ਰਕਬੀ ਰਿਤ ਜਾਦ ਕਰਾਉਣਾ ਲੋਕਾਂ ਨੂੰ ਕਿ 78 ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਕੀ ਕੁਝ ਨਹੀਂ ਕੀਤਾ ਬਰਗਾੜੀ 2015 ਤੱਕ ਦਾ 2014 ਵਿਵਾ ਹਰਸਿਮਰਤ ਕੌਰ ਤੇ ਉਹਨਾਂ ਦੀ ਪਤਨੀ ਨੂੰ ਕਿ ਜਦੋਂ ਭਾਈ ਅੰਮਰਤਪਾਲ ਸਿੰਘ ਅਜਨਾਲੇ ਵਾਲੀ ਤੁਸੀਂ ਘਟਣਾ ਕਹਿੰਦੇ ਫੜਿਆ ਸੀ ਅਜੇ ਫੜਿਆ ਨਹੀਂ ਸੀ ਤਾਂ ਕੁਕ ਕੁਕ ਕੇ ਕਿਹਨੇ ਕਿਹਾ ਸੀ ਕਿ ਇਹਨੂੰ ਫੜਨਾ ਚਾਹੀਦਾ ਇਹਨੇ ਆਇਆ ਕਰਤਾ ਜੀ ਇਹਨੇ ਫਲਾਨਾ ਕਰਤਾ ਇਹਨੇ ਧੰਗੜਾ ਕਰਤੇ ਦਿੱਤਾ ਸਾਤ ਤੋਂ ਪਹਿਲਾ ਕੂਕਿਆ ਕੌਣ ਕੂਕਿਆ ਸੀ ਵਿਵਾ ਹਰਸਿੰਰਤ ਕੌਰ ਬਾਦਲਾ ਫਿਰ ਜਿਹੜਾ ਅਕਾਲੀ ਦਲ ਸਾਰਾ ਜਿਹੜਾ ਬਾਦਲ ਲਾਣਾ ਕੂਕਿਆ ਸੀ ਵਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਵੱਡੀ ਖਬਰ ਜੁੜੀ ਆ ਬੜੇ ਧਿਆਨ ਦੇ ਨਾਲ ਸੁਣਨਾ ਤੁਹਾਨੂੰ ਸੁਣਾਉਣਿਆ ਕੱਲੇ ਕੱਲੇ ਗੱਲਾਂ ਤੇ ਹੁਣ ਜਿਹੜਾ ਵਿਕਰਮਜੀਤ ਸਿੰਘ ਮਜੀਠੀਆ ਆਇਆ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ آمدਨ ਤੋਂ ਵੱਧ ਸਰੋਤ ਨੇ ਜਿਹੜਾ 540 ਕਰੋੜ ਨੂੰ ਲੈ ਕੇ ਅਤੇ ਉਹਦੇ ਪਤਨੀ ਗਨੀਵ ਕੌਰ ਦੇ ਜਿਹੜਾ ਕੇ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਜਿਹੜੀ ਪ੍ਰਾਪਰਟੀ ਆ ਸਿਮਲੇ ਅਤੇ ਹੋਰ ਕਈ ਥਾਵਾਂ ਦੇ ਵਿੱਚ ਆ ਜਿਹੜੀ ਹਜ਼ਾਰਾਂ ਏਕੜਾਂ ਦੇ ਵਿੱਚ ਦੱਸੀ ਜਾ ਰਹੀ ਹੈ ਸਰਕਾਰ ਕਹਿੰਦੀ ਆ ਉਹਦੇ ਤਹਿਤ ਆ ਜਿਹੜਾ ਡੇਢ ਮਹੀਨੇ ਦੇ ਲਗਭਗ ਹੋ ਗਿਆ 25 ਜੂਨ ਨੂੰ ਫੜਿਆ ਸੀ ਜਿਹੜਾ ਮਜੀਠੀਆ ਵਿਜੀਲੈਂਸ ਵੱਲੋਂ ਤੇ ਜਿਹੜਾ ਉਹ ਨਾਬੇ ਜੇਲ੍ਹ ਦੇ ਵਿੱਚ ਬੰਦਾ ਤਾਂ ਹੁਣ ਇੱਕ ਹੋਰ ਖਬਰ ਸੁਣਾਉਣੇ ਨਾਲ ਇੱਕ ਮਾਤਾ ਨੂੰ ਪਹਿਲਾ ਕਿਹਾ ਸੀ ਕਿ ਮਜੀਠੀ ਉੱਪਰ ਇੱਕ ਨਹੀਂ ਕਈ ਪਰਤੇ ਪੈਣਗੇ ਹੁਣ ਮਜੀਠੀ ਦੇ ਉੱਪਰ ਇੱਕ ਤਾਂ ਅੰਦਰ ਤੋਂ ਵੱਧਾ ਜਿਹੜਾ ਸਰੋਤ ਆ ਉਹਨੂੰ ਲੈ ਕੇ ਪਰਤਿਆ ਪਿਆ ਹੋਇਆ ਦੂਸਰਾ ਹੁਣ ਪਰਤਿਆ ਪਿਆ ਕਿ ਜਦੋਂ 25 ਜੂਨ ਨੂੰ ਮਜੀਠੀ ਨੂੰ ਫੜਿਆ ਉਹਦੇ ਘਰੋਂ ਤੇ ਉੱਥੇ ਸਰਕਾਰੀ ਤੁਸੀਂ ਦੇਖਿਆਗਾ ਕਿ ਘੰਟਾ ਕਿਵੇਂ ਉਹਨਾਂ ਨੂੰ ਖੱਜਲ ਖਵਾਰ ਕੀਤਾ ਬਿਕਰ ਮਜੀਠੀ ਵੱਲੋਂ ਤੇ ਜਿਹੜੇ ਟੀਮ ਫੜਨ ਗਈ ਸੀ ਤੇ ਜਿਹੜਾ ਹੁਣ ਇਹ ਜਿਹੜਾ ਪਰਚਾ ਕੀਤਾ ਗਿਆ ਕਿ ਵਿਗਨ ਪਾਉਣ ਦੇ ਜਿਹੜਾ ਕਰਮਚਾਰੀ ਆ ਸਰਕਾਰੀ ਕਰਮਚਾਰੀਆਂ ਦੇ ਜਿਹੜਾ ਵਿਗਨ ਪਾਇਆ ਉਹਨੂੰ ਲੈ ਕੇ ਜਿਹੜਾ ਮਜਿਠੇ ਦੇ ਉੱਪਰ ਜਿਹੜਾ ਪਰਚਾ ਕੀਤਾ ਗਿਆ ਤੇ ਤੀਸਰਾ ਪਰਚਾ ਦੇ ਹੋਣ ਵਾਲਾਗਾ ਜਲਦੀ ਉਹ ਵੀ ਜਿਹੜਾ ਤੁਹਾਨੂੰ ਦੱਸ ਦੇਮਾ ਕਿ ਤੀਸਰਾ ਪਰਚਾ ਕਿਵੇਂ ਹੋਊਗਾ ਤੇ ਕਿਹੜਾ ਹੋਊਗਾ ਤੀਸਰਾ ਪਰਚਾ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ 2021 ਦੇ ਵਿੱਚ ਆ ਜਦੋਂ ਚੰਨੀ ਦੀ ਸਰਕਾਰ ਸੀ ਉਦੋਂ ਮਜੀਠੀ ਨੂੰ ਜਿਹੜਾ ਫੜਿਆ ਗਿਆ ਸੀ ਜੇਲ੍ਹ ਦੇ ਵਿੱਚ ਵੀ ਜਿਹੜਾ ਤੁੰਨਿਆ ਗਿਆ ਸੀ ਉਦੋਂ ਜਿਹੜਾ ਸਰਕਾਰ ਹੈ ਇੱਕ ਜਿਹੜਾ ਉਹ ਆਪਾਂ ਚਲਾਨ ਨਹੀਂ ਪੇਸ਼ ਕਰ ਸਕੀ ਕਿਉਂਕਿ ਉਸ ਸਮੇਂ ਜਿਹੜਾ ਸਰਕਾਰ ਵੱਲੋਂ ਕਿਹਾ ਗਿਆ ਕਿ ਚੋਣ ਜਾਬਤਾ ਜਿਹੜਾ ਲੱਗ ਚੁੱਕਿਆ ਸੀ ਇਸ ਕਰਕੇ ਜਿਹੜਾ ਮਜੀਠੀ ਨੂੰ ਫੇਰ ਜਿਹੜਾ ਜਮਾਨਤ ਮਿਲ ਗਈ ਸੀ ਤਾਂ ਬਾਹਰ ਆਇਆ ਸੀ ਤੇ ਐਂਡ 'ਨ ਜਿਹੜਾ ਜਿਹੜਾ ਪਰਚਾ ਗਿਆ ਜਿਹੜਾ ਨਸੇ ਦੇ ਡਰੱਗ ਦੇ ਮਾਮਲੇ ਦੇ ਵਿੱਚ ਉਹ ਪਰਚਾ ਜਿਹੜਾ ਹੁਣ ਪੰਜਾਬ ਸਰਕਾਰ ਵੇਸਕਾ ਸਾਢੇ 3 ਸਾਲ ਬੀਤ ਗਏ ਆ ਹੁਣ ਲੋਕਾਂ ਵੱਲੋਂ ਇਹ ਸਵਾ ਕੁਝ ਕਿਹਾ ਜਾ ਰਿਹਾ ਕਿ ਸਰਕਾਰ ਵੱਲੋਂ ਜਿਹੜਾ ਪਰਚਾ ਪਹਿਲਾਂ ਪਾਉਣਾ ਸੀ ਉਹ ਅਜੇ ਤੱਕ ਕਿਉਂ ਨਹੀਂ ਪਾਇਆ ਕਿਉਂਕਿ ਜਦੋਂ ਸਰਕਾਰ ਚੰਨੀ ਦੀ ਕਾਂਗਰਸੀ ਸਰਕਾਰ ਸੀ ਉਦੋਂ ਜਿਹੜਾ ਡਰੱਗ ਮਾਮਲੇ ਨੂੰ ਲੈ ਕੇ ਜਿਹੜਾ ਇਹਦਾ ਪਰਚਾ ਪਾਇਆ ਸੀ ਉਦੋਂ ਜੇਲ੍ਹ ਦੇ ਵਿੱਚ ਗਿਆ ਸੀ ਕਰੀਬ 6 ਮਹੀਨੇ ਲਾ ਕੇ ਆਇਆ ਸੀ ਤੇ ਹੁਣ ਜਿਹੜਾ ਕੜੀ ਦੇ ਨਾਲ ਕੜੀ ਜੋੜਦੀ ਜਾ ਰਹੀ ਆ ਆਵਾਂ ਦੀ ਪਾਰਟੀ ਭਗਵਤ ਮਾਨ ਹੁਣ ਤੀਜਾ ਪਰਚਾ ਜਿਹੜਾਗਾ ਉਹ ਡਰੱਗ ਦਾ ਪਾਵੇਗਾ ਲੱਗਦਾ ਹੁਣ ਮਜੀਠੀ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਲਗਾਤਾਰ ਵੱਧਿਆ ਨਜ਼ਰ ਆ ਰਹੀਆਂ ਨੇ ਨਾਲ ਹੀ ਉਹਨਾਂ ਦੀਆਂ ਪਤਨੀ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੀ ਵਧਣ ਗਈਆਂ ਤੇ ਨਾਲ ਹੀ ਉਹਦਾ ਜਿਹੜਾ ਬਿਕਰ ਮਜੀਠ ਸਿੰਘ ਮਜੀਠੀ ਦਾ ਸਾਲਾ ਜਿਹੜਾ ਧਰਨ ਨੂੰ ਮਾਫ ਕਰਨਾ ਜਿਹੜਾ ਜੀਜਾ ਸਖਬੀਰ ਬਾਦਲਾ ਉਹਨੂੰ ਵੀ ਜਿਹੜਾ ਕਿ ਜਲਦੀ ੜਿੱਕੇ ਦੇ ਵਿੱਚ ਨੇ ਅੰਦਾਜ ਜਾਵੇਗਾ ਇਹ ਵੀ ਸੂਤਰਾ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਮੈਂ ਤੁਹਾਨੂੰ ਇੱਥੇ ਇੱਕ ਵਿਚਾਲੇ ਟੋਕ ਇੱਕ ਬੇਨਤੀ ਹੋਰ ਕਰਦਾਗਾ ਅੱਜ ਬਿਆਨ ਸੁਣਿਆ ਸੀ ਵਿਕਰਮ ਮਜੀਠ ਸਿੰਘ ਦੇ ਜਿਹੜਾ ਪਤਨੀ ਉਹਨਾਂ ਦੀ ਗਨੀਬ ਕੌਰ ਆ ਤੇ ਨਾਲ ਹੀ ਖੜੀ ਸੀ ਹਰਸਿਮਰਤ ਕੌਰ ਬਾਦਲਾ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਸਰਕਾਰ ਤੇ ਸਾਨੂੰ ਭਰੋਸਾ ਨਹੀਂ ਇਹ ਸਰਕਾਰ ਸਾਡੇ ਜਿਹੜਾ ਪਤੀ ਆ ਉਹਨਾਂ ਦਾ ਪਤੀ ਦੇਵ ਆ ਮਜੀਠੀਆ ਵਿਕਰਮਜੀਤ ਮਜੀਠੀਆ ਉਹਨੂੰ ਕੋਈ ਨੁਕਸਾਨ ਪਹਚਾ ਸਕਦੀ ਆ ਉਹ ਜੇਲ੍ਹ ਦੇ ਵਿੱਚ ਸੇਫ ਨਹੀਂ ਉਹ ਕੈਦੀਆਂ ਦੇ ਵਿੱਚ ਰਹਿੰਦੇ ਆ ਜੀ ਉਹ ਫਲਾਨਾ ਕਰਦੇ ਆ ਤੇ ਵਿੰਗੜਾ ਕਰਦੇ ਆ ਪਰ ਮੈਂ ਪੁੱਛਣਾ ਚਾਹਣਾ ਵਿਵਾ ਹਰਸਿਮਰਤ ਕੌਰ ਤੇ ਉਹਨਾਂ ਦੀ ਪਤਨੀ ਨੂੰ ਕਿ ਜਦੋਂ ਭਾਈ ਅੰਮਰਤਪਾਲ ਸਿੰਘ ਅਜਨਾਲੇ ਵਾਲੀ ਤੁਸੀਂ ਘਟਣਾ ਕਹਿੰਦੇ ਹੋ ਫੜਿਆ ਸੀ ਅਜੇ ਫੜਿਆ ਨਹੀਂ ਸੀ ਤਾਂ ਕੁੱਕ ਕੁੱਕ ਕੇ ਕਿਹਨੇ ਕਿਹਾ ਸੀ ਕਿ ਇਹਨੂੰ ਫੜਨਾ ਚਾਹੀਦਾ ਇਹਨੇ ਆਇਆ ਕਰਤਾ ਜੀ ਇਹਨੇ ਫਲਾਨਾ ਕਰਤਾ ਇਹਨੇ ਧੰਗੜਾ ਕਰਤੇ ਦਿੱਤਾ ਸਾਤ ਤੋਂ ਪਹਿਲਾਂ ਕੂਕਿਆ ਕੋਣ ਕੂਕਿਆ ਸੀ ਵਿਭਾ ਹਰ ਸੇਮਰਤਕੌਰ ਬਾਦਲਾ ਫਿਰ ਜਿਹੜਾ ਅਕਾਲੀ ਦਲ ਸਾਰਾ ਜਿਹੜਾ ਬਾਦਲ ਲਾਣਾ ਕੂਕਿਆ ਸੀ ਤੇ ਉਹ ਤੁਹਾਨੂੰ ਜਿਹੜਾ ਬੁਰਾ ਲੱਗਦਾ ਸੀ ਇੱਕ ਕਿਉਂਕਿ ਤੁਹਾਡੀ ਕੁਰਸੀ ਨੂੰ ਖਤਰਾ ਪੈਂਦਾ ਸੀ ਤੁਹਾਨੂੰ ਉਹ ਨੌਜਵਾਨ ਬੁਰਾ ਲੱਗਦਾ ਸੀ ਜਿਹੜਾ ਨਸੇ ਸੜਾਉਂਦਾ ਸੀ ਖਾਲਸਾ ਬੀਰ ਚਲਾਏ ਸੀ ਤੁਸੀਂ ਨਸੇ ਵੀ ਪੀਚੋਂ ਡਰੱਗ ਦਾ ਮਾਮਲਾ ਜਿਹੜਾ ਬੜੇ-ਬੜੇ ਤੁਹਾਡੇ ਨਾਲ ਜੁੜੇ ਹੋਇਆ ਚਿੱਟੇ ਦਾ ਮਾਮਲਾ ਤੇ ਤੁਸੀਂ ਜਿਹੜਾ ਪੰਜਾਬ ਨੂੰ ਲੁੱਟ ਕੇ ਖਾ ਗਏ ਤੇ ਅਜੇ ਤੱਕ ਤੁਸੀਂ ਕਹਿੰਦੇ ਹੋ ਕਿ ਸਾਡੇ ਮਜੀਠੀਆ ਨੂੰ ਖਤਰਾ ਤੇ ਅੰਬਰਪਾਲ ਨੂੰ ਕਹਿੰਦੇ ਜੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨਾ ਕੱਢੋ ਤੇ ਉਹ ਕਿਸੇ ਦੇ ਮਾਂ ਦਾ ਪਤਨੀ ਜਾਂ ਕਿਸੇ ਭੈਣ ਦਾ ਭਾਈ ਨਹੀਂ ਜਾਂ ਕਿਸੇ ਪਤਨੀ ਦਾ ਜਿਹੜਾ ਪਤੀ ਨਹੀਂ ਤੇ ਉਹ ਤੁਹਾਨੂੰ ਬੁਰਾ ਲੱਗਦਾਗਾ ਕਿਉਂਕਿ ਗੱਲ ਉਹ ਕੋਈ ਕਿਸੇ ਹੋਰ ਮੁਲਕ ਦੇ ਵਿੱਚੋਂ ਆਇਆਗਾ ਤੇ ਤੁਸੀਂ ਉਹਦੇ ਬਾਰੇ ਤਾਂ ਬੜਾ ਜਿਹੜਾ ਜੋਕੋਸ ਤੁਸੀਂ ਅੱਜ ਤੁਹਾਡਾ ਵਿਕਰਮਜੀਤ ਮਜੀਠੀਆ ਕਹਿੰਦਾ ਸੀ ਮੈਂ ਉਹਦੀ ਮੈਨੂੰ 20 ਦਿਨ ਦਿਓ ਮੈਂ ਅੰਮਰਤਪਾਲ ਸਿੰਘ ਨੂੰ ਬੰਦਾ ਬਣਾ ਦੂੰਗਾ ਤੇ ਹੁਣ ਤੁਸੀਂ ਚੀਕਾਂ ਕਿਉਂ ਮਾਰਦੇ ਹੋ ਮੈਂ ਤੁਹਾਡੇ ਉੱਤੇ ਸਵਾਲ ਪੁੱਛਦਾ ਤੁਹਾਨੂੰ ਇਹ ਮੈਨੂੰ ਸਵਾਲ ਦਾ ਜਵਾਬ ਦੇ ਦੇ ਗਨੀਬ ਕੌਰ ਦੇ ਦੇ ਬੀਬਾ ਹਰਸਿਮਰਤ ਕੌਰ ਦੇ ਦੇ ਜਾਂ ਕੋਈ ਅਕਾਲੀ ਦਲ ਦਾ ਹੋਰ ਚੌਂਤਾ ਦੇ ਦੇ ਮੈਂ ਤੁਹਾਨੂੰ ਇਹ ਪੁੱਛਣਾ ਚਾਹਣਾਗਾ ਕਿ ਤੁਸੀਂ ਉਸ ਵੇਲੇ ਕਿਉਂ ਚੀਕਾਂ ਮਾਰਦੇ ਹੋ ਅੱਜ ਆਪਦੇ ਵੇਲੇ ਕਿਉਂ ਚੀਕਾਂ ਮਾਰਦੇ ਹੋ ਤੇ ਉਸ ਵੇਲੇ ਕਹਿੰਦੇ ਸੀ ਫਲਾਣੇ ਨੂੰ ਅੰਦਰ ਕਰ ਦਿਓ ਤੁਮਕੇ ਨੂੰ ਅੰਦਰ ਕਰ ਦਿਓ ਜਿਹੜੇ ਤੁਸੀਂ ਬਹੁਤ ਚੰਗੇ ਕੰਮ ਕੀਤੇ ਆ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਿਹਾ ਨਾ ਅੱਜ ਹਰ ਕਬੀਰ ਦੇ ਵਿੱਚ ਯਾਦ ਕਰਾਉਣਾ ਲੋਕਾਂ ਨੂੰ ਕਿ 78 ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਕੀ ਕੁਝ ਨਹੀਂ ਕੀਤਾ ਬਰਗਾੜੀ 2015 ਤੱਕ 2015 ਵਿੱਚ ਤੁਹਾਨੂੰ ਮੈਂ ਇੱਕ ਥੋੜਿਆ ਆ ਇੱਥੇ ਸੁਣਾ ਦੇਮਾ ਜਦੋਂ ਗੁਰੂਗ੍ਰਾਜ ਸਾਹਿਬ ਦੀਆਂ ਬਿਆਦਮੀਆਂ ਹੋਈਆਂ ਤੇ ਹਰ ਸੰਗਤ ਨੇ ਹਰ ਲੋਕਾਂ ਨੇ ਪਿੰਡਾਂ ਦੇ ਵਿੱਚ ਧਰਨੇ ਲਾਉਣੇ ਸ਼ੁਰੂ ਕਰ ਦਿੱਤੇ ਵਿਰੋਧ ਦੇ ਵਿੱਚ ਆਕਾਲੀ ਸਰਕਾਰ ਦੇ ਖਿਲਾਫ ਮਜਾਰੇ ਕੱਢਣ ਜਿਹੜੇ ਸ਼ੁਰੂ ਕਰ ਦਿੱਤੇ ਤਾਂ ਇਹਨਾਂ ਦੇ ਚਮਚੇ ਕਾਲੀ ਦਲ ਦੇ ਐਮ.ਐਲ.ਏ ਐਮ.ਪੀ ਜਾਂ ਇਹਨਾਂ ਦੇ ਸ਼ਰੋਮਣੀ ਕਮੇਟੀ ਮੈਂਬਰ ਦੇ ਜਿਹੜੇ ਅੰਦਰ ਵੜ ਕੇ ਲੁੱਕ ਕੇ ਬੈਠੇ ਸੀ ਕੋਈ ਬਾਹਰ ਨਹੀਂ ਨਿਕਲਿਆ ਸੀ ਤਾਂ ਲੋਕਾਂ ਨੇ ਮਜਾਰੇ ਸ਼ੁਰੂ ਕਰਤੇ ਕਿ ਭਾਈ ਤੁਹਾਡੇ ਰਾਜ ਦੇ ਵਿੱਚ ਬਿਆਦਬੀ ਹੋਈ ਆ ਇਹਦਾ ਸਾਨੂੰ ਇਨਸਾਫ ਲੈ ਕੇ ਦਿਓ ਸਿੱਖਾਂ ਨੂੰ ਪਰ ਤੁਸੀਂ ਇਨਸਾਫ ਦੀ ਗੱਲ ਤਾਂ ਦੂਰ ਤੁਸੀਂ ਬਾਹਰ ਨਹੀਂ ਨਿਕਲੇ ਤੇ ਅੰਦਰ ਬੈਠ ਗਏ ਫਿਰ ਅੱਗੇ ਦੇਖੋ ਤੁਸੀਂ ਇਹਨਾਂ ਦਾ ਤੇ ਇਹਨਾਂ ਨੇ ਜਿਨ੍ਹਾਂ ਨੇ ਮਜਾਰੇ ਕੀਤੇ ਸੀ ਤੇ ਉਹਨਾਂ ਦੇ ਉੱਪਰ 57.51 ਦੇ ਪਰਚੇ ਪਾ ਕੇ ਕਿਸੇ ਨੂੰ 2 ਮਹੀਨੇ ਕਿਸੇ ਨੂੰ 4 ਮਹੀਨੇ ਕਿਸੇ ਨੂੰ 6 ਮਹੀਨੇ ਕਿਸੇ ਨੂੰ ਸਾਲ ਜੇਲ੍ਹ ਦੇ ਵਿੱਚ ਲਵਾਇਆ ਕਿੱਥੇ ਕਿੱਥੇ ਲਵਾਇਆ ਜਿਹੜੇ ਮਾਨਸਾ ਵਾਲੇ ਸੀ ਉਹਨਾਂ ਨੂੰ ਛੁੱਟਿਆ ਜਾ ਕੇ ਅੰਮ੍ਰਿਤਸਰ ਦੇ ਵਿੱਚ ਆ ਜਿਹੜਾ ਅੰਮ੍ਰਿਤਸਰ ਦੇ ਵਿੱਚ ਸੀ ਉਹਨਾਂ ਨੂੰ ਛੁੱਟਿਆ ਮਾਨਸਾ ਦੇ ਵਿੱਚ ਕਿਸੇ ਨੂੰ ਲੁਧਿਆਣਾ ਦੇ ਵਿੱਚ ਤੇ ਕਿਸੇ ਨੂੰ ਕਿਤੇ ਕਿਸੇ ਨੂੰ ਕਿਤੇ ਜਣੇ ਕਿ ਤੁਸੀਂ 4 400 ਕਿਲੋਮੀਟਰ ਦੂਰ 220 ਕਿਲੋਮੀਟਰ ਛੁੱਟੇ ਤੁਸੀਂ ਨੌਜਵਾਨਾਂ ਨੂੰ ਚਾ ਚੱਕੇ ਉਹ ਤੁਹਾਡੇ ਯਾਦ ਨਹੀਂ ਉਹ ਭੁੱਲ ਗਏ ਤਾਨੂੰ ਹੁਣ ਮਾੜਾ ਮੋਟਾ ਹੁਣ ਤੁਸੀਂ ਆਪ ਦੇ ਕੰਨਾਂ ਦੀ ਆਵਾਜ਼ ਲਓ ਆਪ ਦੇ ਉਹ ਦਿਮਾਗ ਦੀਆਂ ਨਾੜੀਆਂ ਖੋਲੋ ਜਿਹੜਾ ਤੁਸੀਂ ਉਹ ਨੌਜਵਾਨਾਂ ਨੂੰ ਕਸੂਰ ਕੀ ਸੀ ਉਹਨਾਂ ਦਾ 55 ਦੇ ਵਿੱਚ 2-2 ਮਹੀਨੇ ਜਮਾਨਤ ਨਹੀਂ ਹੋਈਆਂ ਤੇ ਤੁਹਾਡੇ ਜਿਹੜਾ ਪੁਲਿਸ ਮੁਲਾਜ਼ਮ ਸੀ ਗੱਡੀ ਦੇ ਵਿੱਚ ਜਿਹੜੇ ਲੈ ਕੇ ਗਏ ਸੀ ਸ਼ਰਾਬਾ ਪਿੰਦੇ ਸੀ ਉੱਥੇ ਖੜਕੇ ਆਂਡੇ ਖਾਂਦੇ ਸੀ ਰਾਤ ਨੂੰ ਸਿੱਖ ਜਿਹੜੇ ਉਹਦੇ ਵਿੱਚ ਅਸੀਂ ਨੌਜਵਾਨ ਉਹ ਭੁੱਖਣ ਭਾਣੇ ਤੁਸੀਂ ਸਾਰੀ ਸਾਰੀ ਰਾਤ ਜਿਹੜਾ ਅੰਬਰਸਾਰ ਤੱਕ ਤੋਰੀ ਰੱਖਿਆ ਤੇ ਉਹ ਤੁਹਾਡਾ ਉਦੋਂ ਕਿੱਥੇ ਗਿਆ ਸੀ ਅੱਜ ਤੁਸੀਂ ਵੱਡੇ ਦਾਮ ਗਜੇ ਮਾਰਦੇ ਹੋ ਅੱਜ ਤੁਹਾਨੂੰ ਬੜਾ ਮਜੇਠੀ ਦਾ 헤ਜ ਆਉਂਦਾਗਾ ਤੁਹਾਡੇ ਨਾਲ ਮੈਂ ਕਹਿੰਦਾ ਭਗਵਾਨ ਤਮਾਨ ਜੇਕਰ ਮੁੱਖ ਮੰਤਰੀ ਚਾਵੇ ਤਾਂ ਤੁਹਾਡੇ ਉੱਤੇ ਜਿਹੜਾ ਪਤਾ ਨਹੀਂ ਕਿੰਨੇ ਕੁ ਪਰਚੇ ਬਣਦੇ ਆ ਤੁਸੀਂ ਪੰਜਾਬ ਦੇ ਨਾਲ ਅਜਿਹੇ ਤਰੋ ਘਮਾਇਆ ਤੁਸੀਂ ਸਿੱਖ ਕੌਮ ਦੇ ਨਾਲ ਧਰੋਕ ਕਮਾਇਆ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਧਰੋਕ ਕਮਾਇਆ ਤੁਸੀਂ ਸਰਸੇਵਾਲ ਦੀ ਪੁਸਤਪਨਾ ਕਰਦੇ ਰਹੇ ਉਹਦੇ ਚੇਲਿਆਂ ਦੀ ਪੁਸਤਪਨਾ ਕਰਦੇ ਰਹੇ ਉਹਦੇ ਬੋੜਾਂ ਦੀ ਰਾਖੀ ਤੁਹਾਡੀ ਪੁਲਿਸ ਕਰਦੀ ਰਹੀ ਆ ਤੇ ਤੁਸੀਂ ਜਾ ਕੇ ਉਹ ਡੇਰੇ ਵਾਲੇ ਸਾਹ ਦੇ ਤੁਹਾਡਾ ਸਖਬੀਰ ਬਾਦਲਾ ਲੰਬਾ ਪੈਂਦਾ ਰਿਹਾ ਉਹਦੇ ਮੂਹਰੇ ਤੇ ਆ ਵੱਡਾ ਬਾਦਲ ਜਿਹੜਾ ਹੁਣ ਤਾਂ ਅਮਰੀਕਾ ਨੂੰ ਵਗ ਗਿਆ ਤੇ ਉਹ ਵੀ ਉੱਥੇ ਜਾ ਕੇ ਜਿਹੜਾ ਟੱਕਰਾ ਮਾਰਦਾ ਰਿਹਾ ਬੋਟਾਂ ਦੇ ਤੇ ਤੁਹਾਡਾ ਬਿਕਰਮਜੀਤ ਮਜੀਠੀਆ ਆ ਹਲੇਲੂਆ ਵਾਲੇ ਦੇ ਜਿਹੜਾ ਉਹਦੇ ਸਮਾਗਮਾਂ ਦੇ ਵਿੱਚ ਜਾ ਕੇ ਨੀਵੀਂ ਪਾ ਕੇ ਬੈਠਾ ਰਿਹਾ ਬੇਸ਼ਰਮਾ ਤੁਸੀਂ ਕੋਈ ਡੇਰਾ ਨਹੀਂ ਛੱਡਿਆ ਕੋਈ ਸਾਗ ਨਹੀਂ ਛੱਡਿਆ ਜਿਹੜਾ ਕੋਈ ਨਹਾਉਂਦਾ ਨਹੀਂ ਧੌਂਦਾ ਨਹੀਂ ਤੁਸੀਂ ਉਹਦੀ ਵੀ ਪੈਰਾਂ ਦੇ ਵਿੱਚ ਆ ਤੁਹਾਡੇ ਜਾਨੀ ਸਰ ਸਿਰਪ ਤੁਸੀਂ ਵੋਟਾਂ ਦੇ ਲਈ ਸਿੱਖਾਂ ਨੂੰ ਤੁਸੀਂ ਰੱਜ ਕੇ ਜਲੀਲ ਕੀਤਾ ਕਿੰਨੇ ਸਿੱਖ ਸ਼ਹੀਦ ਕੀਤੇ ਤੁਸੀਂ ਤੁਸੀਂ ਜਦੋਂ ਗੁਰੂਗ੍ਰਾਜ ਸਾਹਿਬ ਦੇ ਬਿਆਦਮੀਆਂ ਹੁੰਦੀਆਂ ਸੀ ਸਰਸਵਾਲ ਨੇ ਸਮਾਗਮ ਰਚਾਇਆ ਸੀ ਤੇ ਤੁਸੀਂ ਕਿੰਨਾ ਕੁ ਸਿੱਖਾਂ ਦੇ ਨਾਲ ਜਾਤਿਆਂ ਕੀਤੀਆਂ ਕਿੰਨੇ ਸਿੱਖ ਤੁਸੀਂ ਤੁਹਾਡੀ ਪੁਲਸ ਨੇ ਮਾਰੇ ਆ ਕੋ ਕੋ ਕੇ ਸਹੇਦ ਕੀਤੇ ਆ ਅੱਜ ਤੁਸੀਂ ਆਪਣੇ ਵਾਲੀ ਉਰੋਨੇ ਹੋ ਨਾ ਤਾਂ ਤੁਹਾਨੂੰ ਅਜੇ ਕੋਈ ਝਰੀਟ ਆਈ ਆ ਤੇ ਅਜੇ ਨਾ ਹੀ ਤੁਹਾਨੂੰ ਕੁਝ ਹੋਰ ਹੋਇਆਗਾ ਅਜੇ ਤੁਹਾਡਾ ਕੱਲਾ ਮਜੀਠੀ ਗਿਆਗਾ ਅਜੇ ਗਨੀਬ ਕੌਰ ਵੀ ਜਾਊਗੀ ਅਜੇ ਸੁਖਵੀਰ ਬਾਦਲ ਵੀ ਜਾਊਗਾ ਅਜੇ ਹੋਰ ਪਤਾ ਨਹੀਂ ਕਿੰਨੇ ਕੁ ਤੁਹਾਡੇ ਜਾਣਗੇ ਤੁਸੀਂ ਪਾਪੀਆਂ ਦੇ ਪਾਪਾਂ ਇਹਨੇ ਕੀਤੇ ਆ ਮੈਂ ਸਰਕਾਰ ਨੂੰ ਕਹਿਣਾ ਚਾਹਣਾ ਭਗਵਾਨਤਮਨ ਦੀ ਸਰਕਾਰ ਨੂੰ ਕਿ ਇਹਨਾਂ ਦੇ ਉੱਪਰ ਜਿਹੜਾ ਸਿਕੰਜਾ ਤੁਸੀਂ ਜਿਹੜਾ ਪੂਰਾ ਕੱਸ ਦਿਓ ਟਾਇਟ ਚੂੜੀ ਕੱਸ ਦਿਓ ਕਿਉਂਕਿ ਇਹਨਾਂ ਨੇ ਬੜਾ ਸਿੱਖਾਂ ਦਾ ਲਹੂ ਪੀਤਾ ਸੀ ਇਸ ਕਰਕੇ ਸਿੱਖ ਕੌਮ ਨੇ ਜਿਹੜਾ ਤੁਹਾਨੂੰ ਚੁਣਿਆ ਸੀ ਕਿ ਤੁਸੀਂ ਸਿੱਖਾਂ ਦੀ ਬਾਹ ਫੜੋਗੇ ਪਰ ਜਿਹੜਾ ਕਿ ਕੋ ਸਿੱਖ ਨੇ ਜੋ ਭਾਈ ਅੰਮਰਤਪਾਲ ਸਿੰਘ ਡੂ ਡਿਬੂਗੜ ਜੇਲ੍ਹ ਦੇ ਵਿੱਚ ਬੰਦਾ ਜਾਂ ਹੋਰ ਸਿੱਖ ਬੰਦਾ ਉਹਨਾਂ ਉੱਪਰ ਜਿੰਨੀ ਕਾਰਵਾਈ ਬੰਦਦੀ ਆ ਉਹ ਕਰਕੇ ਤੁਸੀਂ ਉਹਨਾਂ ਨੂੰ ਜਿਹੜਾ ਰਿਹਾ ਕੀਤਾ ਜਾਵੇ ਇਹਨਾਂ ਨੂੰ ਫੜ ਕੇ ਤੁਸੀਂ ਜਿਹੜਾ ਬਦਲ ਕੇ ਨੂੰ ਇਹਨਾਂ ਨੂੰ ਛੱਡੋ ਜੇਲ੍ਹ ਦੇ ਵਿੱਚ ਤੇ ਫੇਰ ਪਤਾ ਲੱਗੂ ਇਹਨਾਂ ਨੂੰ ਕਿ ਜ਼ੁਲਮ ਕਵੇਂ ਕਰਨਾਗਾ ਕਵੇਂ ਚੰਦਿਆਂ ਚਲਾਈਆਂ ਇਹਨਾਂ ਨੇ 25 ਸਾਲ ਰਾਜ ਕੀਤਾ ਇਹਨਾਂ ਨੇ ਰਾਜਪਾਗ ਭੋਗਿਆਗਾ ਤੇ ਅੱਜ ਆਪਦੇ ਬਾਰੇ ਰੋਂਦੇ ਫਿਰਦੇ ਆ ਕਿ ਸਾਡੂ ਮਨਜੀਠੇ ਨੂੰ ਜੀ ਖਤਰਾ ਜੇਲ੍ਹ ਦੇ ਵਿੱਚ ਆ ਇਹ ਕੋਈ ਅੱਡ ਜੰਮਿਆਗਾ ਕਿ ਕੋਈ ਅੱਡ ਅਵਤਾਰ ਆ ਯਾ ਰੱਬ ਤੋਂ ਕਿ ਜਾਂ ਕੋਈ ਰੱਬ ਤੋਂ ਆਡੀ ਇਹ ਬੰਦਾ ਉਤਰ ਕੇ ਆਇਆਗਾ ਉਹ ਸਿੱਖ ਨਹੀਂ ਜਿਹੜੇ ਤੁਸੀਂ ਮਾਵਾਂ ਦੇ ਪਤ ਮਾਰ ਦਿੱਤੇ ਉਹ ਸਿੱਖ ਨੇ ਜਿਹੜੇ ਤੁਸੀਂ ਜੇਲ੍ਹਾਂ ਦੇ ਵਿੱਚ ਤਾੜ ਦਿੱਤੇ ਭਾਈ ਜਗਤਾਰ ਸਿੰਘ ਹਵਾਰਾ ਜਦੋਂ ਸਖਬੀਰ ਬਾਦਲ ਨੂੰ ਪੁੱਛਿਆ ਪੱਤਰ ਕਰਾਣੇ ਕਿ ਭਾਈ ਜਗਤਾਰ ਸਿੰਘ ਹਵਾਰਾ ਪੰਜਾਬ ਦੀ ਜੇਲ੍ਹ ਦੇ ਵਿੱਚ ਤਬਦੀਲ ਕਰਨਾ ਚਾਹੀਦਾ ਤੇ ਸਖਬੀਰ ਬਾਦਲ ਕਹਿੰਦਾ ਕਿ ਉਹ ਤਾਂ ਵੱਡਾ ਅਤਵਾਦੀ ਆ ਉਹਨੇ ਬੰਦੇ ਮਾਰੇ ਉਹਨੇ ਫਲਾਣਾ ਕੀਤਾਗਾ ਤੇ ਉਹ ਜਿਹੜਾ ਪੰਜਾਬ ਦੀ ਧਰਤੀ ਤੇ ਨਹੀਂ ਆਉਣਾ ਚਾਹੀਦਾ ਤੇ ਬਾਅਦ ਵਿੱਚ ਜਦੋਂ ਸਰਕਾਰ ਖੁੱਸ ਗਈ ਫਿਰ ਗਾਣੇ ਗਾਉਂਦਾ ਫਿਰਦਾ ਸੀ गाने ਫਿਰ ਇਹ ਗਾਣੇ ਉਹ ਮੈਂ ਕੀ ਕਹਾ ਸਿੰਗਾ ਦੀ ਰਿਹਾਈ ਹੋਣੀ ਚਾਹੀਦੀ ਆ ਐਂ ਜੀ ਬੋਲਦਾ ਸੀ ਮਾਫ ਕਰਨਾ ਜੇ ਕਿਸ ਨੂੰ ਉਹ ਲੱਗਿਆ ਜਣੇ ਕਿ ਨਾ ਫਿਰ ਬੋਧਣਾ ਆਵੇ ਜਦੋਂ ਤੁਸੀਂ ਸਰਕਾਰ ਤੋਂ ਉਲਟ ਹੁੰਨੇ ਹੋ ਉਦੋਂ ਤੈਨੂੰ ਸਿੱਖ ਵੀ ਯਾਦ ਆਉਂਦੇ ਆ ਆ ਜਾਂਦੇ ਆ ਉਹ ਤੁਹਾਨੂੰ ਬੇਅਦਬੀਆਂ ਵੀ ਯਾਦ ਆਉ ਜਾਂਦੀ ਆ ਉਹ ਤੁਹਾਨੂੰ ਧਰਮ ਵੀ ਯਾਦ ਆ ਜਾਂਦੇ ਆ ਉਹ ਤੁਹਾਨੂੰ ਜਾਤ ਪਾਤ ਵੀ ਯਾਦ ਆ ਜਾਂਦੀ ਆ ਉਹ ਤੁਹਾਨੂੰ ਸਭ ਕੁਝ ਯਾਦ ਆ ਜਾਂਦਾ ਜਦੋਂ ਤੁਹਾਡੀ ਕੁਰਸੀ ਖੋਚ ਜਾਂਦੀ ਆ ਜਦੋਂ ਤੁਸੀਂ ਕੁਰਸੀ ਤੇ ਬਹਿ ਜਾਂਦੇ ਹੋ ਹੰਕਾਰ ਤੁਸੀਂ ਤੁਹਾਡੇ ਪੱਲੇ ਉਸ ਤੋਂ ਵੀ ਵੱਧ ਚੜ੍ਹ ਕੇ ਬੋਲਦਾ ਸੀ ਮਜੀਠੀ ਦਾ ਕਿ ਮੈਂ ਭਲਾਨੇ ਤੇ 15-20 ਮਿੰਟਾਂ 'ਚ ਮੈਂ ਉਹਨੂੰ ਬਲਦਾ ਬਣਾਉਂਦਾ ਅੰਮਰਤਪਾਲ ਨੂੰ ਮੈਂ ਜਿਹੜਾ ਭਗਵਾਨਤਮਨ ਦੀ ਗਿੱਚੀ ਨੂੰ ਹੱਥ ਪਾ ਲੂੰਗਾ ਤੇ ਹੁਣ ਫਿਰ ਕਿਉਂ ਰੋਣੇ ਭਾਈ ਜਦੋਂ ਤੁਸੀਂ ਇਹ ਕੁਝ ਕਿਹਾਗਾ ਤੇ ਫਿਰ ਹੁਣ ਕਿਉਂ ਪੇਟਦੇ ਹੋ ਅਜੇ ਤਾਂ ਕੁਝ ਵੀ ਨਹੀਂ ਹੋਇਆ ਇਹ ਤਾਂ ਡੇਢ ਮਹੀਨੇ ਹੋਇਆ ਪਤਾ ਨਹੀਂ ਕਿੰਨੇ ਸਾਲ ਨੰਗਣ ਗਿਆ ਜੇ ਬਹਿ ਜਾ ਟੇਕੇ ਹੁਣ ਤੇ ਇਸ ਵੀਡੀਓ ਨੂੰ ਬੱਤ-ਬਾਤ ਸ਼ੇਅਰ ਕਰੋ ਆਪਣੇ ਕਮੈਂਟ ਜ਼ਰੂਰ ਲਿਖਿਓ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਧੰਨਵਾਦ ਬਿਰਜ ਜੀ ਦਾ ਖਾਲਸਾ ਬਿਰਜ ਜੀ ਕੀ ਫਤਿਹ